अब की बार चार सौ पार, अब की बार चार सौ पार, फिर एक बार मोदी सरकार, तीसरी बार मोदी सरकार।
ਰਾਜਨੀਤਿਕ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਜ਼ੋਰਾਂ ਦੇ ਉੱਪਰ ਹੈ। ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਡੋਰ ਟੂ ਡੋਰ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਸਾਡੇ ਨਾਲ ਨੇ ਸੀਨੀਅਰ ਭਾਜਪਾ ਨੇਤਾ ਅ, ਸਰਦਾਰ ਚੀਮਾ ਜੀ, ਭੁਪਿੰਦਰ ਸਿੰਘ ਚੀਮਾ ਜੀ। ਆਓ ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ ਚੀਮਾ ਸਾਹਿਬ, ਸਭ ਤੋਂ ਪਹਿਲਾਂ ਆਪ ਜੀ ਦਾ ਸਵਾਗਤ ਹੈ Hak Sach di Awaz ਚੈਨਲ ਦੇ ਉੱਪਰ। ਅ, ਕਿਸ ਤਰ੍ਹਾਂ ਲੱਗਦਾ ਹੈ, ਕੀ ਸੁਨੇਹਾ ਦੇਣਾ ਚਾਹੋਗੇ ਵੋਟਰਸ ਨੂੰ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਚੈਨਲ ਰਾਹੀਂ, ਕਿਉਂਕਿ ਤੁਹਾਡਾ ਚੈਨਲ ਬਹੁਤ ਪ੍ਰੋਮੀਨੈਂਟ ਹੈ, ਲੋਕ ਦੇਖਦੇ ਹੈ, ਤੁਹਾਡੇ ਚੈਨਲ ਨੂੰ ਤੇ ਤੁਹਾਨੂੰ ਸਤਿ ਸ਼੍ਰੀ ਅਕਾਲ, ਤੁਹਾਡੇ ਦੇਖ ਰਹੇ ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਤੌਰ ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਖੰਨਾ, ਇਹੋ ਜਿਹਾ ਮਾਹੌਲ ਹੈ, ਮੈਂ ਆਹ ਪਰਚਾ ਨਾ ਤੁਹਾਡੇ ਚੈਨਲ ਰਾਹੀਂ ਦਿਖਾਉਣਾ ਚਾਹੁੰਦਾ। ਇਹਦੇ ਉੱਤੇ ਸਭ ਤੋਂ ਪਹਿਲਾਂ ਲਿਖਿਆ ਹੈ ਇੱਕ ਸੌ ਵੀਹ ਕਰੋੜ ਰੁਪਈਆ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲ੍ਹਣ ਵਾਸਤੇ। ਉਸ ਤੋਂ ਅੱਗੇ ਲਿਖਿਆ ਉੱਨੀ ਸੌ ਚੁਰਾਸੀ ਦੇ ਦੰਗਾ ਪੀੜਤ ਪਰਿਵਾਰਾਂ ਨੂੰ ਇਨਸਾਫ ਦੇਣ ਲਈ ਐਸ ਸਿੱਟ ਬਣਾਈ ਤੇ ਜਿਹੜੇ ਦੋਸ਼ੀ ਸੀ ਉਹ ਅੰਦਰ ਕੀਤੇ। ਤੀਸਰਾ ਹੈਗਾ ਪੰਜਾਬ ਦੇ ਉਨੱਤੀ ਰੇਲਵੇ ਸਟੇਸ਼ਨਾਂ ਦਾ ਆਧੁਨਿਕੀਕਰਨ ਕੀਤਾ ਤੇ ਤਿੰਨ ਵੰਦੇ ਭਾਰਤ ਟ੍ਰੇਨਾਂ ਚਲਾਈਆਂ। ਸਭ ਤੋਂ ਵੱਡੀ ਗੱਲ ਜੋ ਇਤਿਹਾਸ ਵਿੱਚ ਕੋਈ ਭੁੱਲ ਨਹੀਂ ਸਕਦਾ, ਪੰਜਾਬ ਦੇ ਲੋਕਾਂ ਨੂੰ ਪਤਾ ਸੀ, ਸਿੱਖ ਧਰਮ ਨੂੰ ਮੰਨਣ ਵਾਲੇ ਲੋਕਾਂ ਨੂੰ ਪਤਾ ਸੀ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਲਾਲ, ਉਹਨਾਂ ਨੂੰ ਸਰਹੰਦ ਦੀਆਂ ਨੀਹਾਂ ਵਿੱਚ ਸੱਤ ਤੇ ਨੌ ਨੌ ਸਾਲ ਦੀ ਉਮਰ 'ਚ ਚਿਣਿਆ ਗਿਆ ਸੀ। ਪਰ ਕੇਰਲਾ, ਕਰਨਾਟਕਾ, ਤਾਮਿਲਨਾਡੂ ਦੇ ਲੋਕਾਂ ਨੂੰ ਨਹੀਂ ਸੀ ਪਤਾ ਇਹ ਕੌਣ ਨੇ, ਕੁਰਬਾਨੀ ਕਿਉਂ ਹੋਈ। ਜਿਨ੍ਹਾਂ ਨੇ ਹਿੰਦੁਸਤਾਨ ਦੀ ਚਾਦਰ ਨੂੰ, ਹਿੰਦੁਸਤਾਨ ਦੀ ਇੱਜ਼ਤ ਨੂੰ ਬਚਾਉਣ ਦੀ ਖਾਤਰ ਨੀਹਾਂ ਵਿੱਚ ਛੋਟੇ ਛੋਟੇ ਚਿਣੇ ਗਏ, ਉਹਨਾਂ ਦਾ ਬਾਲ ਵੀਰ ਦਿਵਸ ਰੂਪ ਦੇ ਵਿੱਚ ਨਰਿੰਦਰ ਮੋਦੀ ਜੀ ਨੇ ਛੱਬੀ ਦਸੰਬਰ ਨੂੰ ਸਾਰੇ ਹਿੰਦੁਸਤਾਨ 'ਚ ਮਨਾਉਣਾ ਸ਼ੁਰੂ ਕੀਤਾ, ਛੁੱਟੀ ਕੀਤੀ। ਔਰ ਹੁਣ ਅੱਗੇ ਜਿਹੜਾ ਕਰਨ ਜਾ ਰਿਹਾ, ਹਿੰਦੁਸਤਾਨ ਦੇ ਸਾਰੇ ਸਿਲੇਬਸਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪੜ੍ਹਾਇਆ ਜਾਏਗਾ। ਇਹ ਹਿੰਦੁਸਤਾਨ ਦੇ ਵਾਸਤੇ, ਪੰਜਾਬ ਵਾਸਤੇ, ਸਿੱਖ ਵਾਸਤੇ ਬਹੁਤ ਵੱਡੀ ਗੱਲ ਹੈ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਏਮਜ਼ ਬਠਿੰਡਾ ਲੈ ਕੇ ਆਂਦਾ, ਪੀਜੀਆਈ ਦਾ ਜਿਹੜਾ ਸੈਟੇਲਾਈਟ ਸੈਂਟਰ ਹੈ ਉਹ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਆਈ I am ਦਾ ਨਿਰਮਾਣ ਕੀਤਾ ਤੇ ਰੋਪੜ ਵਿੱਚ ਆਈ I T ਲੈ ਕੇ ਆਏ। ਮੋਹਾਲੀ ਅੰਤਰਰਾਸ਼ਟਰੀ ਏਅਰਪੋਰਟ ਦਾ ਨਾਂ ਸਰਦਾਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਮ ਤੇ ਰੱਖਿਆ, ਇਹ ਸ਼੍ਰੀ ਨਰਿੰਦਰ ਭਾਈ ਮੋਦੀ ਨੇ ਕੀਤਾ। ਫਿਰ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ, ਮੈਂ ਕਿਸਾਨ ਵੀਰਾਂ ਨੂੰ ਸਨਮੁਖ ਹੋ ਕੇ ਕਹਿਣਾ ਚਾਹੁੰਦਾ, ਪੰਜਾਬ ਦੇ ਗਿਆਰਾਂ ਲੱਖ ਕਿਸਾਨਾਂ ਦੇ ਖਾਤਿਆਂ ਵਿੱਚ ਕਿਸਾਨ ਕਿਸਾਨ ਸੰਮਾਨ ਨਿਧੀ ਦੇ ਤਹਿਤ ਗਿਆਰਾਂ ਲੱਖ ਮਹਿਲਾਵਾਂ ਨੂੰ ਮੁਫਤ ਗੈਸ ਕਨੈਕਸ਼ਨ ਤੇ ਬਾਰਾਂ ਲੱਖ ਮਕਾਨਾਂ ਨੂੰ ਮੁਫਤ ਪਖਾਨੇ ਬਣਾ ਕੇ ਦਿੱਤੇ। ਇਹ ਪੰਜਾਬ ਲਈ ਕੀਤਾ। ਔਰ ਸਭ ਤੋਂ ਵੱਡੀ ਗੱਲ, ਪੰਜਾਬ ਵਿੱਚ ਇੱਕ ਲੱਖ ਕਰੋੜ ਤੋਂ ਵੱਧ ਲਾਗਤ ਦੇ ਹਾਈਵੇ ਤੇ ਹੋਰ ਸੜਕਾਂ ਦਾ ਪ੍ਰੋਜੈਕਟ ਕੀਤਾ। ਅੱਗੇ ਸਭ ਤੋਂ ਵੱਡੀ ਗੱਲ, ਅੰਸ਼ੁਮਾਨ ਯੋਜਨਾ ਦੇ ਤਹਿਤ ਜਿਹੜੇ ਗਰੀਬ ਪਰਿਵਾਰਾਂ ਨੂੰ ਪੰਜ ਲੱਖ ਦਾ ਸਿਹਤ ਬੀਮਾ ਹੁੰਦਾ ਸੀ, ਹੁਣ ਉਹ ਸਾਰੇ ਹਿੰਦੁਸਤਾਨ ਦੇ ਲੋਕ ਜਿਹੜਾ ਕਿਸੇ ਵੀ ਜਾਤ ਦਾ ਧਰਮ ਨਾਲ ਸੰਬੰਧਿਤ ਹੈ, ਜਿਨ੍ਹਾਂ ਨੂੰ ਸੱਤਰ ਸਾਲ ਤੋਂ ਜਿਨ੍ਹਾਂ ਦੀ ਉੱਪਰ ਉਮਰ ਹੈ, ਉਹਨਾਂ ਨੂੰ ਸਾਰਿਆਂ ਨੂੰ ਪੰਜ ਲੱਖ ਦਾ ਬੀਮਾ ਹੋਇਆ ਕਰੇਗਾ। ਇਹ ਬਹੁਤ ਵੱਡੀਆਂ ਚੀਜ਼ਾਂ ਜੋ ਮੋਦੀ ਸਾਹਿਬ ਨੇ ਪੰਜਾਬ ਲਈ ਕੀਤੀਆਂ ਨੇ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇੱਕ ਵਾਰ ਮੌਕਾ ਦੇ ਕੇ ਤਾਂ ਦੇਖੋ, ਆਪਾਂ ਬਹੁਤ ਪਛੜ ਗਿਆ ਪੰਜਾਬ। ਪੰਜਾਬ ਨੂੰ ਲੋੜ ਹੈ ਸੈਂਟਰ ਗੌਰਮੈਂਟ ਦੀ, ਮੋਦੀ ਸਾਹਿਬ ਦੀ ਸਹਾਇਤਾ ਦੀ। ਪੰਜਾਬ ਨੂੰ ਤਰੱਕੀ ਦੀਆਂ ਲੀਹਾਂ 'ਤੇ ਲੈ ਕੇ ਚੱਲੀਏ। ਜਿਹੜੀਆਂ ਕੋਈ ਚੀਜ਼ਾਂ ਰਹਿ ਗਈਆਂ, ਜਿਹੜੇ ਕੰਮ ਨਹੀਂ ਹੋਏ, ਸਾਡੇ ਵਰਗੇ ਐਜੂਕੇਟਡ ਲੋਕ ਭਾਰਤੀ ਜਨਤਾ ਪਾਰਟੀ ਦੇ ਨਾਲ ਤਾਂ ਹੀ ਜੁੜੇ ਆ ਕਿ ਪੰਜਾਬ ਦੇ ਨੂੰ ਲੀਹ 'ਤੇ ਲੈ ਕੇ ਆਈਏ, ਪੰਜਾਬ ਦੇ ਕੰਮ ਕਰਾਈਏ, ਪੰਜਾਬ ਦੇ ਰੁਕੇ ਹੋਏ ਕੰਮ ਅੱਗੇ ਚੱਲ ਸਕਣ, ਪੰਜਾਬ ਦੀ ਜਿਹੜੀ ਪਟੜੀ ਤੋਂ ਲੀਹ ਤੋਂ ਰੇਲ ਲਹਿ ਚੁੱਕੀ ਉਹਨੂੰ ਦੁਬਾਰਾ ਚੜਾਈਏ। ਇਹ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ।
ਹਾਂਜੀ ਚੀਮਾ ਸਾਹਿਬ, ਤੁਸੀਂ ਪਖਾਨਿਆਂ ਦੀ ਗੱਲ ਕੀਤੀ ਹੈ। ਦੋਰਾਹਾ ਬਹੁਤ ਵੱਡਾ ਸ਼ਹਿਰ ਹੈ, ਇਸ ਨਾਲ ਪੈਂਤੀ ਚਾਲੀ ਪਿੰਡ ਨਾਲ ਜੁੜਦੇ ਨੇ, ਪਰੰਤੂ ਦੋਰਾਹਾ ਸ਼ਹਿਰ ਦੀ ਇਹ ਤਰਾਸਦੀ ਹੈ ਕਿ ਇੱਥੇ ਕੋਈ ਵੀ ਪਖਾਨਾ ਨਹੀਂ ਹੈ। ਕਾਂਗਰਸ ਅਕਾਲੀ ਦੀਆਂ ਸਰਕਾਰਾਂ ਰਹੀਆਂ ਨੇ, ਪਰ ਇਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਗਿਆ। ਕੀ ਕਹਿਣਾ ਚਾਹੋਗੇ?
ਇਹੀ ਤਾਂ ਇਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਹੀ ਤਾਂ ਤਰਾਸਦੀ ਹੈ। ਸੈਂਟਰ ਗੌਰਮੈਂਟ ਵਿੱਚ, ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਹੈ। ਜੇ ਪੰਜਾਬ ਦੇ ਵਿੱਚ ਬਰਾਬਰ ਸਰਕਾਰ ਹੋਵੇ, ਜਿਹੜੀ ਇੰਪਲੀਮੈਂਟੇਸ਼ਨ ਹੁੰਦੀ ਹੈ ਨਾ, ਕੋਈ ਸੈਂਟਰ ਤੋਂ ਚੀਜ਼ ਆਉਂਦੀ ਹੈ, ਜੇ ਥੱਲੇ ਵੀ ਸਰਕਾਰ ਹੈਗੀ ਹੈ, ਉਹ ਲੋਕਲ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਇੰਪਲੀਮੈਂਟੇਸ਼ਨ ਕਰਾਉਣੀ ਹੈ। ਚੀਜ਼ਾਂ ਉੱਤੋਂ ਆ ਰਹੀਆਂ। ਹੁਣ ਪਿਛਲੇ ਚਾਰ ਸਾਲ ਤੋਂ ਕਣਕ ਆ ਰਹੀ ਹੈ, ਪਰ ਕਣਕ ਵਾਲੇ ਥੈਲੇ 'ਤੇ ਫੋਟੋ ਕਿਹਦੀ ਲੱਗਦੀ ਹੈ? ਭਗਵੰਤ ਮਾਨ ਦੀ। ਉਹ ਲੈਣ ਦੇਣ ਹੀ ਨਹੀਂ ਕੁਛ ਹੈਗਾ, ਉਹਦਾ ਲੈਣ ਦੇਣ ਹੀ। ਜਦੋਂ ਉੱਪਰੋਂ ਕੋਈ ਚੀਜ਼ ਚੱਲਦੀ ਹੈ ਭਾਈ ਸਾਹਿਬ, ਉਹਨੂੰ ਥੱਲੇ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ। ਤਾਂ ਹੀ ਤਾਂ ਕਹਿ ਰਿਹਾ ਡਬਲ ਇੰਜਣ ਸਰਕਾਰ ਬਣਾਓ, ਕੰਮ ਅਸੀਂ ਕਰਾਵਾਂਗੇ, ਕੋਈ ਕੰਮ ਰਹਿਣਾ ਹੀ ਨਹੀਂ।
ਇਸ ਵਾਰ ਭਾਜਪਾ ਕਿਹੜੇ ਮੁੱਖ ਏਜੰਡੇ ਨੂੰ ਲੈ ਕੇ ਮਤਲਬ ਚੋਣ ਲੜ ਰਹੀ ਹੈ?
ਪੰਜਾਬ ਭਾਜਪਾ ਦੇ ਕੋਲ ਮੁੱਦੇ ਦੇਖੋ ਕੀ ਹੈ। ਪਹਿਲੀ ਵਾਰੀ ਦਸ ਸਾਲਾਂ ਦੇ ਵਿੱਚ ਹਿੰਦੁਸਤਾਨ ਦਾ ਨਾਂ ਵਰਲਡ ਵਿੱਚ ਹੋਇਆ। ਅੱਜ ਭਾਰਤ ਦਾ ਨਾਂ ਸਤਿਕਾਰ ਨਾਲ ਲਿਆ ਜਾਂਦਾ। ਅੱਜ ਪਾਕਿਸਤਾਨ ਸਾਡੇ ਨਾਲ ਪੰਗੇ ਨਹੀਂ ਲੈਂਦਾ, ਅੱਜ ਚਾਈਨਾ ਸਾਡੇ ਨਾਲ ਪੰਗੇ ਨਹੀਂ ਲੈਂਦਾ, ਅੱਜ ਅਮਰੀਕਾ ਸਾਡੀ ਰਿਸਪੈਕਟ ਕਰਦਾ। ਮੁੱਦੇ ਬਹੁਤ ਸੀ ਜਿਹੜੇ ਹੱਲ ਹੋ ਗਏ। ਪੰਜਾਬ ਦੇ ਲੋਕਾਂ ਨੂੰ ਮੈਂ ਇੱਕ ਅਪੀਲ ਕਰਨੀ ਚਾਹੁੰਦਾ, ਜਿਹੜੇ ਇੱਕ ਮੁੱਦੇ ਸਾਡੇ ਰਹਿ ਗਏ, ਜਿਵੇਂ ਕਿਸੇ ਨੂੰ ਕੋਈ ਵੀ ਸਮੱਸਿਆ, ਚਾਹੇ ਕਿਸੇ ਕਿਸਾਨ ਨੂੰ ਸਮੱਸਿਆ, ਕਿਸੇ ਦਲਿਤ ਨੂੰ ਸਮੱਸਿਆ, ਕਿਸੇ ਨੌਜਵਾਨ ਨੂੰ ਸਮੱਸਿਆ। ਸਭ ਤੋਂ ਵੱਡੀ ਗੱਲ ਤਾਂ ਇਹ ਕਿ ਨੌਜਵਾਨ ਪਲਾਨ ਕਰਕੇ ਬਾਹਰ ਜਾ ਰਿਹਾ। ਸਭ ਤੋਂ ਵੱਡਾ ਤਾਂ ਇਹ ਹੈ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਦੇ ਸਾਧਨ ਪੈਦਾ ਕੀਤੇ ਜਾਣ, ਵੱਡੇ ਉਦਯੋਗ ਲੈ ਕੇ ਆਉਣ। ਅਸੀਂ ਇਹੋ ਜਿਹੇ ਫਰਾਡ ਨਹੀਂ ਮੰਨ ਕਰਨੇ ਚਾਹੁੰਦੇ ਕਿ ਤਰਤਾਲੀ ਹਜ਼ਾਰ ਲੋਕਾਂ ਨੂੰ ਨੌਕਰੀ ਦੇ ਦਿੱਤੀ ਜੀ, ਪੰਜਾਹ ਹਜ਼ਾਰ ਲੋਕਾਂ ਨੂੰ ਨੌਕਰੀ। ਆਹ ਦੋ ਤਿੰਨ ਸਮਿਟ ਕੀਤੀਆਂ ਪੰਜਾਬ ਸਰਕਾਰ ਨੇ, ਇੱਕ ਵੀ ਇੰਡਸਟਰੀ ਨਹੀਂ ਲੱਗੀ। ਇੰਡਸਟਰੀ ਵਾਲੇ ਕਿਵੇਂ ਲਾਉਣਗੇ ਜੀ ਇੰਡਸਟਰੀ? ਗੈਂਗਸਟਰਾਂ ਦਾ ਰਾਜ ਹੈ, ਲੁੱਟ ਖੋਹ ਦਿਨ ਦਿਹਾੜੇ ਹੁੰਦੀ ਹੈ। ਤੁਹਾਡੇ ਪਰਸੋਂ ਦੋਰਾਹੇ ਵਿੱਚ ਕਿੱਡੇ ਸਤਿਕਾਰਯੋਗ ਦੋ ਭੈਣਾਂ ਦੀਆਂ ਚੈਨ ਖੋਹ ਲਈ, ਕੰਨਾਂ ਦੀਆਂ ਵਾਲੀਆਂ ਖੋਹ ਲਈਆਂ, ਸਿੱਧੂ ਹਸਪਤਾਲ 'ਚ ਦਾਖਲ ਹੈ, ਲੱਤ ਤਿੰਨ ਥਾਂ ਟੁੱਟ ਗਈ ਭੈਣ ਜੀ ਦੀ। ਆਹ ਤਾਂ ਹਾਲਾਤ ਨੇ, ਕੌਣ ਇੱਥੇ ਉਦਯੋਗ ਇਨਵੈਸਟ ਕਰੂਗਾ ਜੀ? ਆਹ ਸਾਡੇ ਮੁੱਦੇ ਹੈ ਕਿ ਪੰਜਾਬ ਦੇ ਵਿੱਚ ਆਪਾਂ ਤਗੜਾ ਦਈਏ, ਤੇਰਾਂ ਸੀਟਾਂ ਵਿੱਚ ਮੋਦੀ ਸਾਹਿਬ ਦਾ ਸਾਥ ਦਈਏ, ਆਉਣ ਵਾਲੇ ਸਮੇਂ 'ਚ ਪੰਜਾਬ 'ਚ ਸਰਕਾਰ ਬਣਾਈਏ ਤੇ ਤੁਹਾਨੂੰ ਵਿਖਾਵਾਂਗੇ ਕੰਮ ਕਰਕੇ ਪੰਜਾਬ 'ਚ ਕੰਮ ਕਿਵੇਂ ਹੁੰਦੇ ਆ।
ਚੀਮਾ ਸਾਹਿਬ, ਅਕਸਰ ਹੀ ਵਿਰੋਧੀ ਪਾਰਟੀਆਂ ਵੱਲੋਂ ਭਾਜਪਾ ਉੱਪਰ ਧਰਮ ਤੇ ਸਿਆਸਤ ਕਰਨ ਦੀ ਦੋਸ਼ ਲਗਾਏ ਜਾਂਦੇ ਨੇ, ਕੀ ਕਹਿਣਾ ਚਾਹੋ?
ਮੈਂ ਦੇਖੋ ਗੱਲ ਦੱਸੋ ਤੁਸੀਂ ਇੱਕ ਮੇਰੀ ਗੱਲ ਆ, ਤੁਹਾਨੂੰ ਮੈਂ ਚੀਜ਼ਾਂ ਗਿਣਾਈਆਂ ਨੇ। ਕਰਤਾਰਪੁਰ ਸਾਹਿਬ ਦੇ ਲਾਂਘੇ ਨਾਲ ਮੋਦੀ ਸਾਹਿਬ ਦਾ ਕੀ ਲੈਣ ਦੇਣ ਸੀ? ਇਹ ਸਿੱਖਾਂ ਦੀ ਗੱਲ ਸੀ ਨਾ। ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਜਿਹੜਾ ਕੀਤਾ ਕਾਂਗਰਸ ਨੇ, ਉਹਦੇ ਦੋਸ਼ੀਆਂ ਨੂੰ ਅੰਦਰ ਕਰਨਾ ਇਹ ਮੋਦੀ ਸਾਹਿਬ ਨੇ ਕੀਤਾ ਨਾ ਜੀ। ਜਿਹੜਾ ਸਭ ਤੋਂ ਵੱਡੀ ਗੱਲ ਬੱਚਿਆਂ ਦਾ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹਾਦਤ, ਇਹ ਸਿੱਖਾਂ ਦਾ ਹੀ ਕੰਮ ਹੈ ਨਾ ਜੀ, ਇਹ ਮੋਦੀ ਸਾਹਿਬ ਨੇ ਕੀਤਾ ਨਾ ਜੀ। ਇਹ ਟ੍ਰਿਪਲ ਤਲਾਕ ਤਾਂ ਮੁਸਲਮਾਨ ਭੈਣਾਂ ਦਾ ਸੀ ਨਾ ਜੀ। ਦੁਬਈ 'ਚ ਬੈਠਾ ਕੋਈ ਮੁਸਲਮਾਨ ਵੀਰ, ਉਹ ਪੰਜਾਬ ਹਿੰਦੁਸਤਾਨ 'ਚ ਬੈਠੀ ਹੈ ਕੋਈ ਭੈਣਾਂ ਆਪਣੀ ਸਾਡੀ ਮੁਸਲਮਾਨ, ਕੋਈ ਅਣਬਣ ਹੋ ਗਈ ਪਰਿਵਾਰ 'ਚ, ਉੱਥੋਂ ਬੈਠਾ ਦੁਬਈ 'ਚੋਂ ਕਹਿੰਦਾ ਸੀ ਤਲਾਕ ਤਲਾਕ ਤਲਾਕ, ਕਿੱਡੀ ਸਹਾਇਤਾ ਮਿਲੀ। ਆ ਜੰਮੂ ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤਰ ਧਾਰਾ ਤੋੜੀ, ਕਿਸੇ ਧਰਮ ਨੂੰ ਰਾਮ ਮੰਦਿਰ ਬਣਾਇਆ, ਹਿੰਦੂ ਸਿੱਖ ਮੁਸਲਮਾਨ ਕਿਹੜਾ ਤਬਕਾ ਇਹ ਤਾਂ ਮੈਂ ਸਿੱਖ ਧਰਮ ਨਾਲ ਸੰਬੰਧਿਤ ਹਾਂ, ਕਿਸਾਨ ਪਰਿਵਾਰ ਨਾਲ ਸੰਬੰਧਿਤ ਹਾਂ, ਜੱਟ ਕੌਮ ਨਾਲ ਸੰਬੰਧਿਤ ਹਾਂ। ਮੈਨੂੰ ਤਾਂ ਕੋਈ ਸਮੱਸਿਆ ਨਹੀਂ ਰਹੀ, ਮੈਨੂੰ ਤਾਂ ਕਦੇ ਕਿਸੇ ਨੇ ਕਿਹਾ ਨਹੀਂ। ਮੇਰੀ ਦਾੜ੍ਹੀ ਵੀ ਹੈ, ਕੇਸ ਵੀ ਹੈ, ਪੱਗ ਵੀ ਆ, ਹਿੰਦੂ ਧਰਮ ਨਾਲ ਸੰਬੰਧਿਤ ਨੇ, ਆ ਵਿੱਚ ਸਾਡੇ ਮੁਸਲਮਾਨ ਭਰਾ ਵੀ ਖੜ੍ਹੇ ਆ, ਕਿਸੇ ਨੂੰ ਕੋਈ ਸਮੱਸਿਆ ਨਹੀਂ ਹੈਗੀ। ਸਾਰੇ ਧਰਮਾਂ ਦਾ ਸਤਿਕਾਰ ਹੈ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ।
ਧੰਨਵਾਦ।
ਧੰਨਵਾਦ, ਧੰਨਵਾਦ, thank you.
Bharatiya Janata party ਜਿੰਦਾਬਾਦ।